ਸ਼ਬਦ ਪਛਾਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਲੋ ਜੀ, ਆਪਾਂ ਆਏ ਆ ਜੀ ਦਰਸ਼ਨ ਕਰਨ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ। ਤੁਸੀਂ ਚੈੱਕ ਕਰੋ, ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣਾ ਸਾਹਿਬ ਤੇ ਹੈਗਾ। ਇਹ ਗੇਟ ਬਣਿਆ ਹੋਇਆ ਜੀ ਆਪਣਾ ਗੁਰਦੁਆਰਾ ਸਾਹਿਬ ਦਾ, ਤੇ ਆਪਾਂ ਅੰਦਰ ਜਾ ਕੇ ਤੁਹਾਨੂੰ ਕਰਾਉਂਦੇ ਆ ਜੀ ਦਰਸ਼ਨ। ਚਲੋ ਬਈ, ਲੋ ਜੀ, ਕਰੋ ਦਰਸ਼ਨ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ। ਇਹ ਬਾਈ ਗੁਰਦੁਆਰਾ ਸਾਹਿਬ ਸਤਲੁਜ ਦੇ ਕੰਢੇ ਬਣਿਆ ਹੋਇਆ, ਸਤਲੁਜ ਦਰਿਆ ਦੇ ਕੰਢੇ ਬਾਈ ਬਣਿਆ ਹੋਇਆ ਗੁਰਦੁਆਰਾ ਸਾਹਿਬ। ਦੇਖੋ ਕਿੰਨਾ ਸ਼ਾਨਦਾਰ ਵਿਊ ਆ ਜੀ। ਦੇਖੋ ਅੱਗੇ ਜਾ ਕੇ, ਲੋ ਜੀ, ਬਹੁਤ ਸੋਹਣਾ ਵਿਊ ਆ ਜੀ ਗੁਰਦੁਆਰਾ ਟਿੱਬੀ ਸਾਹਿਬ। ਕਰੋ ਜੀ ਤੁਸੀਂ ਦਰਸ਼ਨ, ਇੱਧਰ ਵਿਊ ਦੇਖੋ ਕਿੰਨਾ ਸੋਹਣਾ ਜੀ। ਲਓ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਟਿੱਬੀ ਸਾਹਿਬ। ਤੇ ਇੱਧਰ ਹੈਗਾ ਲੰਗਰ ਹਾਲ ਜੀ, ਗੁਰੂ ਕਾ ਲੰਗਰ। ਇਹ ਦੇਖ ਲਓ ਜੀ ਭਾਈ, ਇਹ ਲੰਗਰ ਹਾਲ ਆ ਜੀ। ਤੇ ਇੱਧਰਲੇ ਪਾਸੇ ਜੇ ਤੁਸੀਂ ਦੇਖੋ, ਨਿਸ਼ਾਨ ਸਾਹਿਬ ਦੇਖੋ ਜੀ, ਕਰੋ ਦਰਸ਼ਨ। ਤੇ ਇਹਦੇ ਪਿਛਲੇ ਪਾਸੇ ਦੇਖੋ ਜੀ ਸਤਲੁਜ ਦਰਿਆ, ਇਹ ਕਿੰਨਾ ਸੋਹਣਾ ਵਿਊ ਆ, ਤੁਸੀਂ ਦੇਖੋ। ਦੇਖੋ ਜੀ ਇੱਧਰ, ਇੱਧਰ ਦੇਖੋ ਜੀ ਪਿਛਲੇ ਪਾਸੇ ਆਪਣਾ ਸਤਲੁਜ ਦਰਿਆ। ਦੇਖੋ ਕਿੱਡਾ ਸੋਹਣਾ ਵਿਊ ਆ ਜੀ। ਇੱਧਰ ਬਾਈ ਬਰਿੰਦਰ ਫਿਰਦਾ ਤੇ ਤੁਹਾਨੂੰ ਕਰਾਉਂਦੇ ਆ ਜੀ ਦਰਸ਼ਨ। ਦੇਖੋ ਜੀ ਸਜਾਵਟ ਕਿੰਨੀ ਸੋਹਣੀ ਹੈ ਨਾ, ਫੁੱਲਾਂ ਦੀ ਸਜਾਵਟ ਵਰਿੰਦਰ, ਹਨਾ, ਕਿੰਨੇ ਸੋਹਣੇ ਫੁੱਲਾਂ ਦੀ ਸਜਾਵਟ ਆ ਜੀ ਇੱਧਰ। ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣਾ ਰੋਪੜ ਜੀ ਲਿਖਿਆ ਹੋਇਆ। ਦੇਖੋ ਜੀ, ਸੱਚਾ ਪਾਤਸ਼ਾਹ ਮਿਹਰ ਕਰੀਂ ਮੇਰਾ ਮਾਲਕਾ। ਦੇਖੋ ਜੀ ਪਿੱਛੇ ਕਿੰਨਾ ਸੋਹਣਾ ਵਿਊ ਆ, ਇੱਧਰ ਸਤਲੁਜ ਦਰਿਆ ਲੰਘਦਾ ਜੀ। ਇਹ ਸਤਲੁਜ ਦਰਿਆ ਹੋ ਗਿਆ ਜੀ, ਉੱਧਰਲੇ ਪਿਛਲੇ ਪਾਸੇ ਸਾਰਾ ਹੈੱਡ ਹੋ ਗਿਆ ਹਨਾ। ਉਹ ਹੈੱਡ ਆ ਬਾਈ, ਇੱਥੋਂ ਫਿਰ ਜਦੋਂ ਪਾਣੀ ਪੂਣੀ ਓਵਰਹਾਲ ਹੋ ਜਾਂਦਾ ਤਾਂ ਇੱਥੋਂ ਫਿਰ ਫਾਟਕ ਚੱਕਦੇ ਨੇ ਇਹ। ਤੁਸੀਂ ਦੇਖ ਸਕਦੇ ਹੋ ਜੀ। ਲੋ ਜੀ, ਦੇਖੋ ਕਿੰਨੇ ਸੋਹਣੇ ਫੁੱਲ ਨੇ ਹਨਾ, ਦੇਖੋ।
ਤੁਸੀਂ ਦੇਖ ਸਕਦੇ ਹੋ ਜੀ, ਉਹ ਸਾਹਮਣੇ ਗੁਰਦੁਆਰਾ ਸਾਹਿਬ ਦੀਆਂ ਮੱਝਾਂ ਖੜੀਆਂ ਨੇ ਜੀ, ਗਾਵਾਂ ਖੜੀਆਂ ਨੇ। ਉਹ ਦੇਖੋ, ਉਹ ਬੈਕ ਸਾਈਡ ਦੇਖੋ ਜੀ, ਕਿੰਨੀਆਂ ਸੋਹਣੀਆਂ ਮੱਝਾਂ ਨੇ। ਤੇ ਇੱਧਰ ਗਾਵਾਂ ਨੇ, ਸਾਰੀਆਂ ਗੁਰਦੁਆਰਾ ਸਾਹਿਬ ਦੀਆਂ ਨੇ ਜੀ। ਤੇ ਤੁਹਾਨੂੰ ਦੇਖੋ ਜੀ, ਕਰੋ ਦਰਸ਼ਨ ਜੀ, ਸੱਚਾ ਪਾਤਸ਼ਾਹ ਕਿਰਪਾ ਕਰੇ ਸਾਰਿਆਂ ਤੇ ਜੀ, ਦਰਬਾਰ ਸਾਹਿਬ ਦੇ ਜੀ।
ਵਾਹਿਗੁਰੂ। ਡੰਡਉਤ ਬੰਦਨ ਅਨਿਕ ਵਾਰ। ਸਰਬ ਕਲਾ ਸਮਰਥ। ਡੋਲਨ ਤੇ ਅੰਤ ਕੋ ਬਿਰਲਾ ਜਾਣੈ। ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਤੂੰ ਬੇਅੰਤ ਕੋ ਵਿਰਲਾ ਜਾਣੈ। ਤੂੰ ਬੇਅੰਤ ਕੋ ਵਿਰਲਾ ਜਾਣੈ। ਗੁਰ ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾ ਪ੍ਰਭ ਚਰਨ ਤੁਮਾਰੇ।
ਲੋ ਜੀ, ਆਪਾਂ ਅੰਦਰ ਦਰਸ਼ਨ ਕਰੇ ਜੀ, ਮੱਥਾ ਟੇਕ ਆਏ। ਤੇ ਤੁਸੀਂ ਇਹ ਬਾਹਰ ਦੇਖੋ ਹਨਾ, ਕਿੰਨੀਆਂ ਸੋਹਣੀਆਂ ਪਾਰਕ ਬਣੀ ਹੋਈ ਆ। ਤੇ ਇੱਧਰ ਦੇਖੋ ਜੀ, ਸਾਹਿਬ ਗੁਰੂ ਸਿੰਘ ਜੀ ਮਹਾਰਾਜ ਫਰਮਾਉਂਦੇ ਹਨ ਕਿ ਹੇ ਅਕਾਲ ਪੁਰਖ ਜੀਓ, ਕਿਧਰੇ ਆਪ ਫੁੱਲ ਰੂਪ ਹੋ ਕੇ ਚੰਗੀ ਤਰ੍ਹਾਂ ਫੁੱਲਾਂ ਦੇ ਰੂਪ ਵਿੱਚ ਬਿਰਾਜ ਰਹੇ ਹੋ। ਤੇ ਇਹਦੇ ਅੱਗੇ ਦੇਖੋ ਜੀ, ਤੇ ਦੇਖੋ ਜੀ ਕਿੰਨੇ ਵਧੀਆ ਹਨ ਇਹ ਬਣਾਈਆਂ ਹੋਈਆਂ ਤਸਵੀਰਾਂ। ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਨੇ ਮੱਸੇ ਰੰਗੜ ਦਾ ਸਿਰ ਕਲਮ ਕੀਤਾ, ਦੇਖੋ ਜੀ ਉਹ ਬਣਾਇਆ ਹੋਇਆ। ਥੱਲੇ ਪਾਸੇ ਲਿਖਿਆ ਹੋਇਆ ਭਾਈ ਕਨ੍ਹਈਆ ਸਿੰਘ ਜੀ ਜ਼ਖਮੀਆਂ ਨੂੰ ਜਲ ਛਕਾਉਂਦੇ ਹੋਏ ਸਾਹਮਣੇ ਜੀ। ਤੇ ਇੱਧਰ ਦੇਖੋ ਜੀ ਅੱਗੇ ਹੈਗਾ ਜੀ ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ ਕਲੇਜਾ ਕੱਢ ਬਾਬਾ ਜੀ ਦੇ ਮੂੰਹ ਵਿੱਚ ਪਾਇਆ ਤੇ ਸ਼ਹੀਦ ਕੀਤਾ। ਦੇਖੋ ਜੀ ਸਾਹਮਣੇ ਇਹ ਬਣਿਆ ਹੋਇਆ। ਤੇ ਇੱਧਰ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਮਾਸ ਜਮੂਰਾਂ ਨਾਲ ਨੋਚ ਨੋਚ ਕੇ ਤਸੀਹੇ ਦਿੱਤੇ ਗਏ। ਆਹ ਦੇਖੋ ਤੁਸੀਂ ਸਾਹਮਣੇ ਜੀ, ਇਹ ਸਾਰੀਆਂ ਉੱਦਾਂ ਹੀ ਹਨਾ ਬਣੀਆਂ ਹੋਈਆਂ ਨੇ ਫੋਟੋਆਂ। ਤੇ ਇਹਦੇ ਗਾਹਾਂ ਹੈਗੀ ਆ ਭਾਈ ਮਨੀ ਸਿੰਘ ਜੀ ਦਾ ਬੰਦ ਬੰਦ ਕੱਟ ਕੇ ਸ਼ਹੀਦ ਕੀਤਾ ਗਿਆ ਜੀ। ਇਹ ਸਾਹਮਣੇ ਤੁਸੀਂ ਦੇਖੋ ਇਹ ਬਣੀ ਹੋਈ ਆ। ਤੇ ਇਹਦੇ ਅੱਗੇ ਹੈਗਾ ਭਾਈ ਤਾਰੂ ਸਿੰਘ ਜੀ ਦੀ ਖੋਪੜੀ ਲਾਹ ਕੇ ਸ਼ਹੀਦ ਕੀਤਾ ਗਿਆ। ਦੇਖੋ ਜੀ, ਇਹ ਜ਼ਰੂਰ ਆਪਣੇ ਬੱਚਿਆਂ ਨੂੰ ਦਿਖਾਉਣਾ ਚਾਹੀਦਾ ਆਪਣਾ ਇਤਿਹਾਸ ਜੀ, ਕਿਉਂਕਿ ਜੇ ਆਪਾਂ ਦੂਜੀ ਤਰ੍ਹਾਂ ਪੜ੍ਹਦੇ ਹਾਂ ਹਨਾ, ਸੁਣਾਉਂਦੇ ਹਾਂ, ਉਹਦੇ ਨਾਲ ਘੱਟ ਥੋੜ੍ਹਾ ਜਿਹਾ ਸਮਝਦੇ ਨੇ ਬੱਚੇ। ਜੇ ਇੱਦਾਂ ਆਪਾਂ ਸਾਰੇ ਸਾਹਮਣੇ ਆ ਦਿਖਾਈਏ ਆਪਾਂ ਤਾਂ ਉਹਨਾਂ ਨੂੰ ਥੋੜ੍ਹਾ ਜ਼ਿਆਦਾ ਹਨਾ ਬੰਦਾ ਇਤਿਹਾਸ ਨਾਲ ਜੁੜਦੇ ਨੇ। ਤੇ ਇਹ ਅੱਗੇ ਆ ਗਿਆ ਜੀ, ਦੇਖੋ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਕੇ ਸ਼ਹੀਦ ਕੀਤਾ ਗਿਆ। ਇਹ ਸਾਹਮਣੇ ਦੇਖੋ ਜੀ ਤੁਸੀਂ ਬਣੀ ਹੋਈ ਹੈ ਨਾ। ਇਹ ਤੇ ਭਾਈ ਬਾਅਦ ਚੋਂ ਹੈਗੇ ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕੀਤਾ ਗਿਆ ਜੀ। ਇਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਨਾ, ਬਹੁਤ ਸਿੰਘਾਂ ਤੇ ਜੀ ਆਪਣਿਆਂ ਦੇ ਜ਼ੁਲਮ ਹੋਏ ਨੇ। ਤੇ ਇਦੋਂ ਬਾਅਦ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ ਜੀ। ਇਹ ਦੇਖੋ ਸਾਰੇ ਇੱਧਰ ਬਣੇ ਹੋਏ ਨੇ। ਤੇ ਜੇ ਆਪਾਂ ਦੇਖੀਏ ਇੱਧਰਲੀ ਸਾਈਡ, ਆਪਾਂ ਦੂਜੀ ਸਾਈਡ ਜਾਂਦੇ ਹਾਂ ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ। ਤੁਸੀਂ ਸਜਾਵਟ ਦੇਖੋ ਸੱਜਣੋ ਕਿੰਨੀ ਸੋਹਣੀ ਆ। ਦੇਖੋ ਬਿਲਕੁਲ ਵੀ ਇੱਥੋਂ ਜਾਣ ਨੂੰ ਪਿੰਡ ਮਨ ਨਹੀਂ ਕਰਦਾ। ਮੈਂ ਤਾਂ ਇਹਨੂੰ ਵਰਿੰਦਰ ਨੂੰ ਕਿਹਾ ਸੀ, ਮੈਂ ਕਿਹਾ ਕਮਰਾ ਲੈ ਲਾ ਜੇ ਇੱਥੇ ਮਿਲਦਾ ਤਾਂ ਇੱਥੇ ਹੀ ਰਾਤ ਨੂੰ ਰਹਿ ਜਾਂਦੇ ਹਾਂ। ਤੁਸੀਂ ਦੇਖੋ ਜੀ ਹਨਾ ਕਿੰਨੀ ਸੋਹਣੀ ਸਜਾਵਟ ਆ। ਤੇ ਇਹ ਗਾਹਾਂ ਦੇਖੋ ਜੀ, ਭਾਈ ਮੋਤੀ ਰਾਮ ਮਹਿਰਾ ਜੀ ਵੱਲੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਗਰਮ ਦੁੱਧ ਛਕਾਇਆ ਗਿਆ। ਇਹ ਸਾਹਮਣੇ ਦੇਖੋ ਜੀ ਇਹ ਬਣਿਆ ਹੋਇਆ ਨਾ। ਇਹ ਤੇ ਗਾਹਾਂ ਸਾਹਿਬਜ਼ਾਦੇ ਨੂੰ ਨੀਹਾਂ ਵਿੱਚ ਚਿਣਾ ਕੇ ਸ਼ਹੀਦ ਕੀਤਾ ਗਿਆ ਜੀ। ਇਹ ਫਤਿਹਗੜ੍ਹ ਸਾਹਿਬ ਵਾਲੀ ਤਸਵੀਰ ਬਣੀ ਹੋਈ ਹੈ ਜੀ। ਇਹ ਵੀ ਹੈ ਨਾ ਸਾਹਮਣੇ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਹੈ ਨਾ ਜੀ। ਬਈ ਅਸੀਂ ਬਹੁਤ ਕਰਮ ਵਾਲੇ, ਅਸੀਂ ਸ਼ਹੀਦਾਂ ਦੀ ਧਰਤੀ ਤੋਂ, ਤੁਹਾਨੂੰ ਪਤਾ ਹੀ ਹੈ ਜੀ, ਫਤਿਹਗੜ੍ਹ ਸਾਹਿਬ ਤੋਂ ਆ ਜੀ।
ਤੇ ਇਹ ਤੇ ਗਾਹਾਂ ਬਾਬਾ ਦੀਵਾਨ ਟੋਡਰ ਮੱਲ ਜੀ ਨੇ ਮੋਹਰਾਂ ਖੜ੍ਹੀਆਂ ਕਰਕੇ ਹੈ ਨਾ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਜਗ੍ਹਾ ਖਰੀਦੀ ਸੀਗੀ ਜੀ। ਇਹ ਉਹਨੂੰ ਦੇ ਕੇ ਉੱਥੇ ਦੇ ਉਸ ਟਾਈਮ ਦੇ ਜ਼ੁਲਮੀ ਰਾਜੇ ਨੂੰ ਆਪਣਾ ਸਾਰਾ ਕੁਝ ਦੇਤਾ ਸੀਗਾ। ਦੇਖ ਲਓ ਜੀ, ਇਹ ਮੋਹਰਾਂ ਪਹਿਲਾਂ ਕਹਿੰਦੇ ਵੀ ਇੱਦਾਂ ਰੱਖਣੀਆਂ ਸਿੱਧੀਆਂ, ਪਰ ਨਹੀਂ, ਉਹ ਕਹਿੰਦੇ ਵੀ ਇੱਦਾਂ ਨਹੀਂ, ਤੂੰ ਖੜ੍ਹੀਆਂ ਮੋਹਰਾਂ ਰੱਖ। ਤਾਂ ਦੇਖ ਲਓ, ਬਾਬਾ ਦੀਵਾਨ ਟੋਡਰ ਮੱਲ ਜੀ ਨੇ ਆਪਣਾ ਸਾਰਾ ਕੁਛ ਦਾਅ 'ਤੇ ਲਾ ਕੇ ਜੀ ਉਸ ਟਾਈਮ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਵੀ ਉੱਥੇ ਜੀ ਸੰਸਕਾਰ ਕੀਤਾ ਜੀ। ਤੇ ਉਹ ਤੇ ਗਾਹਾਂ ਦੇਖ ਲਓ ਜੀ, ਇਹ ਬਣੀ ਹੋਈ ਆ, ਮੋਤੀ ਰਾਮ ਮਹਿਰਾ ਦੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕੀਤਾ ਗਿਆ। ਜਦੋਂ ਜੀ ਉਹ ਜ਼ਾਲਮਾਂ ਨੂੰ ਪਤਾ ਲੱਗਿਆ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਜੀ ਦੁੱਧ ਛਕਾਇਆ, ਤਾਂ ਉਦੋਂ ਬਾਅਦ ਜੀ ਉਹਨਾਂ ਨੇ ਦੇਖ ਲਓ ਤਸੀਹੇ ਦੇ ਕੇ ਸਾਰੇ ਪਰਿਵਾਰ ਨੂੰ ਇੱਦਾਂ ਕੋਹਲੂ ਦੇ ਵਿੱਚ ਨੂੰ ਪੀੜ ਕੇ, ਜਿਵੇਂ ਆਪਾਂ ਗੰਨਾ ਹੁੰਦਾ ਹੈ ਨਾ, ਘੁਲਾੜੀ 'ਚ ਨੂੰ ਕੱਢਦੇ ਹਾਂ ਸੱਜਣੋ, ਦੇਖੋ ਬਿਲਕੁਲ ਐਨ ਐਵੇਂ ਇੱਦਾਂ ਹੀ ਨਾ। ਸੱਚਿਆ ਪਾਤਸ਼ਾਹ, ਬਹੁਤ ਜ਼ੁਲਮ ਹੋਏ ਨੇ ਸਿੰਘਾਂ 'ਤੇ। ਤੇ ਇਹਦੇ ਗਾਹਾਂ ਦੇਖੋ ਜੀ, ਤੇ ਇਹਦੇ ਬਾਅਦ ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਨਵਾਂ ਸ਼ਹਿਰ, ਇਹਨਾਂ ਨੇ ਜੀ ਬਣਵਾਇਆ ਵਾ ਇਹ। ਤੇ ਇਹ ਤੋਂ ਬਾਅਦ ਜੀ ਇਹ ਦੇਖ ਲਓ ਜੀ, ਇਹ ਅੱਗੇ ਬਣਿਆ ਹੋਇਆ ਬੱਚਿਆਂ ਦੇ ਟੋਟੇ ਕਰਕੇ ਮਾਵਾਂ ਦੇ ਗਲਾਂ ਵਿੱਚ ਪਾ ਕੇ ਸ਼ਹੀਦ ਕੀਤਾ ਗਿਆ ਜੀ। ਬੱਚਿਆਂ ਨੂੰ ਨੇਜਿਆਂ 'ਤੇ ਟੰਗ ਕੇ ਸ਼ਹੀਦ ਕੀਤਾ ਗਿਆ ਜੀ। ਇਹ ਸਾਹਮਣੇ ਦੇਖੋ, ਇਹ ਤਸਵੀਰਾਂ ਨੇ ਹੈ ਨਾ, ਕਿੰਨਾ ਕੁਛ ਬਿਆਨ ਕਰਦੀਆਂ ਨੇ ਆਪਣੇ ਆਪ 'ਚ, ਬੰਦਾ ਭਾਵੁਕ ਹੋ ਜਾਂਦਾ ਜੀ, ਸਾਤੋਂ ਬੋਲਿਆ ਵੀ ਨਹੀਂ ਜਾ ਰਿਹਾ ਕਿਉਂਕਿ ਸਿਰਫ ਇੱਕ ਤਸਵੀਰਾਂ ਦੇਖ ਕੇ। ਉਹ ਧੰਨ ਨੇ ਉਹ ਸਿੰਘ ਜਿਨ੍ਹਾਂ 'ਤੇ ਇੰਨੇ ਜ਼ੁਲਮ ਹੋਏ, ਤਾਂ ਵੀ ਉਹਨਾਂ ਨੇ ਆਪਣਾ ਸਿਦਕ ਨਹੀਂ ਜੀ ਹਾਰਿਆ। ਤੇ ਇਦੋਂ ਬਾਅਦ ਇਹ ਸਾਹਮਣੇ ਦੇਖੋ ਜੀ, ਭਾਈ ਸੁਬੇਗ ਸਿੰਘ, ਭਾਈ ਸ਼ਹਿਬਾਜ਼ ਸਿੰਘ ਨੂੰ ਚਰਖੜੀਆਂ 'ਤੇ ਚਾੜ੍ਹ ਕੇ ਸ਼ਹੀਦ ਕੀਤਾ ਗਿਆ ਜੀ। ਦੇਖੋ ਜੀ ਹੈ ਨਾ, ਤੁਹਾਡੇ ਸਾਹਮਣੇ ਬਣੀਆਂ ਹੋਈਆਂ ਸਾਰਾ ਕੁਛ ਉੱਦਾਂ ਹੀ ਤਸਵੀਰਾਂ ਬਹੁਤ ਕੁਛ ਬਿਆਨ ਕਰਦੀਆਂ ਨੇ ਜੀ। ਉਹ ਤੋਂ ਬਾਅਦ ਦੇਖ ਲਓ ਜੀ, ਇਹ ਜਿਹੜਾ 84 ਦੇ ਵਿੱਚ ਕਤਲੇਆਮ ਹੋਇਆ ਸੀਗਾ, ਇਹ ਉਹਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ, 84 ਦੇ ਵਿੱਚ ਵੀ ਸਿੰਘਾਂ ਦੇ ਗਲਾਂ 'ਚ ਟਾਇਰ ਪਾ ਕੇ ਹੈ ਨਾ ਸ਼ਹੀਦ ਕੀਤਾ, ਉਹ ਬਣੀ ਹੋਈ ਹੈ ਜੀ। ਉਸ ਤੋਂ ਬਾਅਦ ਇਹ ਸਾਹਮਣੇ ਦੇਖੋ ਜੀ, ਬਾਬਾ ਜੈ ਸਿੰਘ ਖਲਕਟ 1853 ਈਸਵੀ ਵਿੱਚ ਅਬਦਾਲੀ ਦਾ ਥਾਪਿਆ ਹੋਇਆ ਸਰਹੰਦ ਦਾ ਨਵਾਬ ਅਬਦੁਲ ਮੁਹੰਮਦ ਖਾਂ ਜਦੋਂ ਮੁਗਲ ਮਾਜਰੇ ਪਹੁੰਚਿਆ ਤਾਂ ਉਸ ਵੇਲੇ ਭਾਈ ਜੈ ਸਿੰਘ ਜੋ ਖੂਹ 'ਤੇ ਇਸ਼ਨਾਨ ਕਰਦੇ ਸੀ, ਤਾਂ ਉਹਨਾਂ ਨੂੰ ਤਮਾਕੂ ਦੀ ਪੰਡ ਚੁੱਕ ਕੇ, ਤੰਬਾਕੂ ਦੀ, ਸੌਰੀ, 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 ਗਲਤ ਲਿਖਿਆ, ਤੰਬਾਕੂ ਦੀ ਪੰਡ ਚੁੱਕ ਕੇ ਕਹਿੰਦਾ ਅੱਗੇ ਜਾਣ ਲਈ ਕਿਹਾ ਗਿਆ ਤਾਂ ਆਪ ਨੇ ਮਨ੍ਹਾ ਕਰ ਦਿੱਤਾ ਜੀ। ਨਵਾਬ ਨੇ ਆਪ ਨੂੰ ਪੁੱਠਾ ਦਰੱਖਤ ਨਾਲ ਲਟਕਾ ਕੇ ਖੱਲ ਲਾਹੁਣ ਦਾ ਹੁਕਮ ਦਿੱਤਾ ਜੀ। ਬਾਬਾ ਜੀ ਨੇ ਜਪੁਜੀ ਸਾਹਿਬ ਜੀ ਦਾ ਪਾਠ ਕਰਦੇ ਕਰਦੇ ਸ਼ਹੀਦੀ ਪ੍ਰਾਪਤ ਕੀਤੀ। ਦੇਖੋ ਜੀ, ਇਹ ਸਿਰਫ ਜਿਹੜੇ ਜੈ ਸਿੰਘ ਸਿੰਘ ਸੀਗੇ ਜੀ, ਮੈਂ ਇਹਨਾਂ ਦੀ ਪਹਿਲਾਂ ਵੀ ਸਾਰੀ ਹਿਸਟਰੀ ਪੜ੍ਹੀ ਆ।
ਤੇ ਇਹਨਾਂ ਨੂੰ ਇਹ ਉੱਥੇ ਇੱਕ ਖੂਹ 'ਤੇ ਨਹਾ ਰਹੇ ਸੀਗੇ ਜੀ। ਉਹ ਪਿੰਡ 'ਚ ਸਾਰੇ ਹੀ ਮੁਸਲਮਾਨ ਸੀਗੇ, ਇਹ ਸਿਰਫ ਇੱਕ ਇਕੱਲੇ ਸਿੱਖ ਸੀਗੇ। ਤਾਂ ਜਦੋਂ ਇੱਥੇ ਮੁਗਲ ਰਾਜੇ ਨੇ ਇਹ ਪਹੁੰਚਿਆ, ਨਵਾਬ ਨੇ ਕਿਹਾ, ਕਹਿੰਦਾ ਵੀ ਤੂੰ ਵੀ ਉਹ ਜਿਹੜੇ ਉੱਥੇ ਮੁਸਲਮਾਨ ਪਰਿਵਾਰ ਸੀਗੇ ਉਹ ਵਧੀਆ ਸੀਗੇ। ਉਹ ਕਹਿੰਦਾ ਵੀ ਸਾਡੇ ਤਾਂ ਪਿੰਡ 'ਚ ਕੋਈ ਹੈ ਨਹੀਂ। ਜਦੋਂ ਇਹਨਾਂ ਨੂੰ ਪਤਾ ਲੱਗੇ ਵੀ ਹੈਗਾ, ਨਹਾਉਂਦੇ ਹੋਏ ਇਹਨਾਂ ਨੇ ਫੜਿਆ ਤੇ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਤਮਾਕੂ ਦੀ ਪੰਡ ਚੱਕੋ ਤੇ ਅੱਗੇ ਲੈ ਕੇ ਜਾਓ। ਉਹਨਾਂ ਨੇ ਮਨਾ ਕਰਤਾ ਜੀ, ਅਸੀਂ ਨਹੀਂ ਕਰਦੇ, ਅਸੀਂ ਤਮਾਕੂ ਨਹੀਂ ਚੱਕ ਸਕਦੇ। ਉਸ ਤੋਂ ਬਾਅਦ ਭਾਈ ਇਹਨਾਂ ਨੇ ਉਸ ਟਾਈਮ ਦੇ ਮੁਗਲ ਰਾਜਿਆਂ ਨੇ ਉਹਨਾਂ ਨੂੰ ਦੇਖ ਲਓ ਜੀ ਦਰਖਤ ਨਾਲ ਪੁੱਠਾ ਲਟਕਾ ਕੇ ਹੈ ਨਾ ਕਿੰਨਾ ਜ਼ੁਲਮ ਕੀਤਾ ਜੀ, ਸ਼ਹੀਦ ਕੀਤਾ। ਤੇ ਇੱਧਰੋਂ ਦੇਖੋ ਜੀ ਫਿਰ ਸਾਰੀ ਸਜਾਵਟ।